ਔਰ ਕਨਸਟੀਟਿਊਸ਼ਨ ਬੜਾ ਸਾਫ਼ ਲਿਖਿਆ ਹੋਇਆ ਹੈ ਕਿ ਸਾਡੇ ਜਿੰਨੇ ਮੈਂਬਰ ਨੇ, ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਸੋ ਉਹ ਉਸ ਉਹੀ ਗੱਲ ਜਿਹੜੀ ਹੈ ਜਥੇਦਾਰ ਸਾਹਿਬ ਨੇ ਸਾਨੂੰ ਦੁਬਾਰਾ ਦੁਹਰਾਈ ਹੈ, ਜੋ ਅਸੀਂ ਵੀ ਚਾਹੁੰਦੇ ਆ, ਇਹ ਵੀ ਚਾਹੁੰਦੇ ਨੇ। ਸਾਡਾ ਇਹ 'ਚ ਕੋਈ ਅ, ਅ, ਮਤਭੇਦ ਅ, ਨਹੀਂ ਹੈਗਾ, ਉਹ ਮਤਭੇਦ ਨਹੀਂ ਹੈਗਾ। ਉਹ ਅ, ਕਹਿੰਦੇ ਨੇ ਕਿ ਜੇ ਕਿਸੇ ਨੇ ਅੱਜ ਵੀ ਅੰਮ੍ਰਿਤਧਾਰੀ ਕੋਈ ਨਹੀਂ ਹੈਗਾ ਤੇ ਉਹਨੂੰ ਤੁਸੀਂ ਉਹਨੂੰ ਅੰਮ੍ਰਿਤਧਾਰੀ ਪਿਆਰ ਦੇ ਨਾਲ ਉਹਨੂੰ ਲੈ ਕੇ ਆਓ, ਆਪਣੇ ਅ, ਗਲੇ ਵਿੱਚ ਲੈ ਕੇ ਆਓ, ਮਤਲਬ ਉਹਨੂੰ ਅੱਡ ਨਹੀਂ ਕਰਿਆ ਕਰ- ਕਰਨਾ ਆਪਾਂ। ਸੋ ਉਹੀ ਗੱਲਾਂ ਹੋਈਆਂ ਨੇ ਅੱਜ, ਕਿਉਂਕਿ ਕਨਸਟੀਟਿਊਸ਼ਨ ਲਿਖਿਆ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ ਤੇ ਅਸੀਂ ਸਾਰੇ ਸਮਰਪਿਤ ਹਾਂ ਅਕਾਲ ਤਖਤ ਸਾਹਿਬ ਨੂੰ। ਸੋ ਇਹਦੇ 'ਚ ਕੋਈ ਦੋ ਰਾਇਆਂ ਹੈ ਹੀ ਨਹੀਂ ਗੀਆਂ। ਸੋ ਸਾਡੀ ਸੋਚ ਬਰਾਬਰ ਹੈ ਬਿਲਕੁਲ, ਅਸੀਂ ਉਸ ਤੇ ਪਹਿਰਾ ਦਿਆਂਗੇ।
ਠੀਕ ਹੈ।
ਤੇ ਅਸੀਂ ਦੁਬਾਰਾ ਲੋਕਾਂ ਨੂੰ ਅਪਰੋਚ ਕਰਾਂਗੇ, ਸਾਡੇ ਮੈਂਬਰ ਜਿਹੜੇ ਆ, ਕਿ ਜੇ ਕਿਸੇ ਨੇ ਅੰਮ੍ਰਿਤ ਨਹੀਂ ਛਕਿਆ ਤੇ ਗੁਰੂ ਕੋ ਬਣੇ ਔਰ ਅੰਮ੍ਰਿਤ ਛਕੇ ਔਰ ਗੁਰੂ ਦੇ ਲੜ ਲੱਗੇ।
ਡਾਕਟਰ ਸਾਹਿਬ, ਹੋਰ ਕੀ ਗੱਲਬਾਤ ਹੋਈ ਹੈ ਜੀ?
ਅ, ਬਾਕੀ ਸਾਡੀਆਂ ਗੱਲਾਂ ਥੋੜ੍ਹੀਆਂ ਜਨਰਲ ਸੀਗੀਆਂ ਸਕੂਲਾਂ ਬਾਰੇ। ਜਿੱਦਾਂ ਉਹਨਾਂ ਕਿਹਾ ਕਿ ਤੁਸੀਂ ਬਾਰਡਰ 'ਚ ਸਕੂਲ ਖੋਲ੍ਹੋ।
ਜੀ ਜੀ
ਫਿਰ ਅਸੀਂ ਦੱਸਿਆ ਕਿ ਸਾਡੇ ਬਾਰਡਰ ਤੇ ਸਕੂਲ ਕਾਫੀ ਹੈਗੇ ਨੇ, ਪਰ ਉਹ ਵੀ ਇੰਟਰਸਟਿਡ ਸੀਗੇ ਕਿਤੇ ਗੁਰਦਾਸਪੁਰ ਵੱਲ ਸਾਡਾ ਸਕੂਲ ਖੁੱਲ੍ਹੇ। ਬਟਾਲੇ ਤੇ ਅਸੀਂ ਲਾਸਟ 'ਤੇ ਖੋਲ੍ਹਿਆ ਇੱਕ, ਪਰ ਉਹ ਕਹਿੰਦੇ ਗੁਰਦਾਸਪੁਰ ਵੱਲ ਵੀ। ਅ, ਸੋ ਸਾਨੂੰ ਆਸ ਹੈ ਕਿ ਸਾਨੂੰ ਕੋਈ ਜ਼ਮੀਨ ਵਗੈਰਾ ਅਰੇਂਜ ਕਰਕੇ ਦੇਣਗੇ।
ਜੀ।
ਅਸੀਂ ਕੀ ਨਾ ਅ, ਉੱਥੇ ਸਕੂਲ ਖੋਲ੍ਹਣ ਨੂੰ। ਅ, ਅਟਾਰੀ ਸਾਡਾ ਸਕੂਲ ਛੋਟਾ, ਉਹ ਵੀ ਚਾਹੁੰਦੇ ਸੀ ਕਿ ਅਟਾਰੀ ਦਾ ਸਕੂਲ ਵੱਡਾ ਹੋਵੇ। ਸੋ ਅਸੀਂ ਛੇ ਏਕੜ ਜ਼ਮੀਨ ਲਈ ਹੋਈ ਹੈ ਉੱਥੇ। ਅਸੀਂ ਸਾਨੂੰ ਪਰਮਿਸ਼ਨਾਂ ਮਿਲ ਰਹੀ ਲੈ ਕੇ, ਅਸੀਂ ਸਾਰਾ ਕੰਮ ਪਰਮਿਸ਼ਨ ਲੈ ਕੇ ਕਰਨਾ, ਉਸ ਤਰ੍ਹਾਂ ਨਹੀਂ ਕਰਨਾ। ਸੋ ਪਰਮਿਸ਼ਨ ਲੈ ਰਹੇ ਹਾਂ, ਫੋਰੈਸਟ ਵਗੈਰਾ ਵਗੈਰਾ ਸਾਰੀ ਹੋ ਗਈ ਸਾਡੀ ਪਰਮਿਸ਼ਨ। ਅਸੀਂ ਬਹੁਤ ਜਲਦੀ ਉਹ ਸਕੂਲ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਇਸ ਤਰ੍ਹਾਂ ਹੀ ਸਾਨੂੰ ਦਲਜੀਤ ਸਿੰਘ ਬਾਬਾ ਜੀ ਜਿਹੜੇ ਹੈਗੇ ਨੇ ਸ਼ਿਕਾਗੋ ਵਾਲੇ, ਉਹਨਾਂ ਸਾਨੂੰ ਪੰਜ ਏਕੜ ਜ਼ਮੀਨ ਦਾਨ ਦੇ ਰੂਪ ਦਿੱਤੀ ਹੈ ਬਲਾਚੌਰ, ਉਹਦੀ ਵੀ ਪਰਮਿਸ਼ਨਾਂ ਅਸੀਂ ਸ਼ੁਰੂ ਕਰਤੀਆਂ ਨੇ। ਸੋ ਉੱਥੇ ਵੀ ਸਕੂਲ ਖੋਲ੍ਹਾਂਗੇ। ਸੋ ਇਸ ਤਰ੍ਹਾਂ ਅਸੀਂ ਲੱਗੇ ਹੋਏ ਹਾਂ ਜੀ, ਤਾਂ ਕਿ ਸੰਸਥਾ ਦਾ ਵਿਕਾਸ ਹੋਵੇ, ਅਸੀਂ ਸਕੂਲ ਹੋਰ ਖੋਲ੍ਹ ਸਕੀਏ।
ਧੰਨਵਾਦ।
ਉਹਨਾਂ ਨੂੰ ਭੇਜਣਾ ਬਣਦਾ ਵੀ ਸੀਗਾ, ਕਿਉਂਕਿ ਇਸ ਤਰ੍ਹਾਂ ਤੇ ਫਿਰ ਗਲਤ ਗੱਲ ਹੋ ਜਾਂਦੀ ਆ। ਸਾਡੇ ਰਿਲੇਸ਼ਨ ਅੱਗੇ ਬਹੁਤ ਚੰਗੇ ਨਹੀਂਗੇ ਤੇ ਰਿਲੇਸ਼ਨ ਇਸ ਤਰ੍ਹਾਂ ਹੋਰ ਖਰਾਬ ਹੁੰਦੇ ਆ।
ਜੀ।
ਔਰ ਮੈਂ ਤਾਂ ਇਹ ਬੇਨਤੀ ਕਰਾਂਗਾ, ਐਸਜੀਪੀਸੀ ਨੂੰ ਵੀ ਕਰਾਂਗਾ, ਗੌਰਮੈਂਟ ਨੂੰ ਵੀ ਕਰਾਂਗਾ ਕਿ ਜਿਹੜੇ ਐਂਟੀਸੀਡੈਂਟ ਨੇ, ਜਿਹੜੇ ਬੰਦੇ ਬਾਹਰ ਜਾਂਦੇ ਨੇ, ਉਹਨਾਂ ਨੂੰ ਚੈੱਕ ਕਰਕੇ ਹੀ ਭੇਜਿਆ ਜਾਵੇ, ਕਿਉਂਕਿ ਉਹਨਾਂ ਫਿਰ ਬਹੁਤ ਜ਼ਿਆਦਾ ਬਹੁਤ ਬਦਨਾਮੀ ਹੁੰਦੀ ਹੈ, ਦਿਲ ਨੂੰ ਬਹੁਤ ਠੇਸ ਲੱਗਦੀ ਹੈ। ਔਰ ਮੈਂ ਆਸ ਕਰਦਾ ਇਹੋ ਜਿਹਾ ਕੰਮ ਗਾਂਹ ਤੋਂ ਨਾ ਕਦੇ ਹੋਵੇ।
ਭਾਰਤ ਦਾ ਨਾਮ ਖਰਾਬ ਕੀਤਾ ਗਿਆ ਸਰਬਜੀਤ ਕੌਰ ਦੇ ਵੱਲੋਂ, ਉੱਧਰ ਜਾ ਕੇ ਜਿਹੜਾ ਕਿ ਵਿਆਹ ਕਰਵਾ ਲਿਆ ਗਿਆ, ਆਪਣਾ ਧਰਮ ਚੇਂਜ ਕਰ ਲਿਆ ਗਿਆ।
ਦੇਖੋ, ਤੁਹਾਡੀ ਕੌਮ ਦਾ ਵੀ ਨਾਂ ਖਰਾਬ ਹੋਇਆ ਹੈ, ਤੁਹਾਡੇ ਪ੍ਰਾਂਤ ਦਾ ਵੀ ਹੋਇਆ, ਮੁਲਕ ਦਾ ਵੀ ਹੋਇਆ, ਚਾਰੋਂ ਬੰਨੇ ਖਰਾਬ, ਆਪਣੇ ਪਰਿਵਾਰ ਦਾ ਵੀ ਨਾਂ ਖਰਾਬ ਕੀਤਾ। ਸੋ ਅ, ਅਸ- ਅਸੀਂ ਆਸ ਕਰਦੇ ਹਾਂ ਕਿ ਅਸੀਂ ਸਾਰੇ ਆਪਣੀ ਭਾਵਨਾਵਾਂ ਤੇ ਕੁਛ ਤੇ ਕੁਛ ਤੇ ਆਪਾਂ ਉਹਨਾਂ ਨੂੰ ਕੰਟਰੋਲ 'ਚ ਰੱਖਿਆ ਕਰੀਏ, ਅਦਰਵਾਈਜ਼ ਦੁਨੀਆ ਤੇ ਰਹਿਣਾ ਔਖਾ ਹੋ ਜਾਂਦਾ।
ਡਾਕਟਰ ਸਾਹਿਬ, ਲੱਗਦਾ ਲੱਗਦਾ ਕਿ ਇੰਨਾ ਚਿਰ ਉਹ ਰਹਿ ਕੇ ਆਈ ਉੱਧਰ, ਉਹ ਕੋਈ ਪੁੱਛਗਿੱਛ ਕੀਤੀ ਸਰਕਾਰ ਕਰ ਸਕਦੀ, ਏਜੰਸੀਆਂ ਕਰ ਸਕਦੀਆਂ ਨੇ?
ਡੈਫੀਨਿਟਲੀ ਕਰਨਗੀਆਂ ਜੀ। ਔਰ ਮੈਂ ਮੈਂ ਨਾ ਵੀ ਕਹਾਂ ਤਾਂ ਵੀ ਕਰਨਗੀਆਂ, ਕਿਉਂਕਿ ਜਿਹੜਾ ਬੰਦਾ ਇਸ ਤਰ੍ਹਾਂ ਲਾ ਕੇ ਆਵੇ, ਉਹਦੀ ਇੰਟੈਲੀਜੈਂਸ ਵਾਲਿਆਂ ਤੇ ਪੁੱਛਗਿੱਛ ਕਰਨੀ ਆ ਵੀ ਤੂੰ ਕਿਸ ਤਰ੍ਹਾਂ ਗਈ, ਕੌਣ ਸੀ ਖੜਨ ਵਾਲਾ ਤੈਨੂੰ ਉੱਥੇ, ਤੇਰੇ ਨਾਲ ਕੀ ਕੀਤਾ, ਕੋ ਹੋਇਆ, ਸਭ ਕਰਨਗੇ, ਪੁੱਛਣਗੇ।